ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਹਾਲੇ ਤੱਕ ਕਿਉਂ ਨਹੀਂ ਹੋਈ ਔਰ ਕਦੋਂ ਹੋਣੀ ਹੈ, ਬਹੁਤ ਵੱਡਾ ਸਵਾਲ ਸਾਹਮਣੇ ਆ ਗਿਆ। ਤੇ ਅੱਜ ਤੁਹਾਨੂੰ ਮੈਂ ਵਕੀਲ ਖਾਰਾ ਸਾਹਿਬ ਦੇ ਮੂੰਹੋਂ ਸੁਣਾਉਂਗਾ ਕਿ ਭਾਈ Amritpal Singh ਜੇਲ੍ਹ ਦੇ ਵਿੱਚੋਂ, ਡਿਬਰੂਗੜ੍ਹ ਦੇ ਵਿੱਚੋਂ ਕਦੋਂ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਉੱਥੇ ਸਵਾਲ ਜਵਾਬ ਹੋ ਰਹੇ ਨੇ ਬਹੁਤ ਹੀ ਵੱਡੇ ਕਿ ਭਾਈ ਜਿਹੜਾ Amritpal Singh ਜੇਲ੍ਹ ਦੇ ਵਿੱਚ NSA ਦੇ ਤਹਿਤ ਹੈ ਔਰ ਉਸ ਤੇ ਯੂਆਪਾ ਵੀ ਲੱਗਦਾ ਹੈ, ਯਾਨੀ UAPA ਲਾ ਦਿੱਤਾ ਸੀ ਬੀਤੇ ਦਿਨੀ, ਤੁਹਾਨੂੰ ਪਤਾ ਹੈ। ਪਰ ਫੇਰ ਵੀ ਸਵਾਲ ਹੋ ਰਹੇ ਨੇ ਕਿ Amritpal Singh ਦਰਅਸਲ ਜੇਲ੍ਹ ਦੇ ਵਿੱਚੋਂ ਕਿਉਂ ਨਹੀਂ ਛੁੱਟਿਆ, ਵਜ੍ਹਾ ਕੀ ਹੈ? ਅੜਚਨ ਸਭ ਤੋਂ ਵੱਡੀ ਸੀ ਜਿਹੜੀ ਉਹ ਸਾਹਮਣੇ ਆ ਗਈ ਹੈ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਊਂਗਾ। ਇਮਾਨ ਸਿੰਘ ਇੱਕ ਤਾਂ ਖਾਰਾ ਵਕੀਲ ਨੇ, ਦੂਜੇ ਖਾਰਾ ਸਾਹਿਬ ਹੋਰ ਨੇ, ਉਹਨਾਂ ਦਾ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਵਕੀਲ ਸਾਹਿਬ ਦੱਸਣਗੇ ਕਿ Amritpal Singh ਰਿਹਾ ਹੋਣ ਜਾ ਰਹੇ ਨੇ ਔਰ ਕਦੋਂ ਹੋਣ ਜਾ ਰਹੇ ਨੇ। ਬੜੀ ਹੀ ਜ਼ਿਆਦਾ ਇੱਕ ਇੰਪੋਰਟੈਂਟ ਗੱਲ ਕਹੀ ਹੈ ਕਿ Amritpal Singh ਦੇ ਉੱਪਰ ਕਿਸੇ ਬੰਦੇ ਦਾ ਦਰਅਸਲ ਇੱਕ ਹੋਰ ਵੀ ਕੇਸ ਲੱਗਿਆ ਹੋਇਆ, ਉਹ ਵਕੀਲ ਸਾਹਿਬ ਦੱਸਣਗੇ। ਔਰ ਜਿਹੜਾ ਹੁਣ ਇਹ ਮਾਮਲਾ ਇਹ ਘੁੰਮਦਾ ਘੁੰਮਦਾ ਰਿਹਾਈ ਦੇ ਵੱਲ ਜਾ ਵੜਿਆ। ਰਿਹਾਈ ਹੋਣ ਦੇ ਜਿਹੜੇ ਸੰਕੇਤ ਨੇ ਉਹ ਇਹਨਾਂ ਗੱਲਾਂ ਤੋਂ ਮਿਲਣਗੇ। ਔਰ Amritpal Singh ਬਹੁਤ ਹੀ ਜਲਦ, ਬਹੁਤ ਹੀ ਜਲਦ ਯਾਨੀ Amritpal Singh ਰਿਹਾ ਹੋਣ ਜਾ ਰਹੇ ਨੇ। ਇਹ ਪੰਜਾਬ ਵਾਸੀਆਂ ਨੂੰ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਸਰਕਾਰਾਂ ਨੇ ਕਦੇ ਵੀ ਨਹੀਂ ਚਾਹਿਆ ਕਿ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਹੋਵੇ, ਕਿਉਂਕਿ ਬੀਤੇ ਦਿਨੀ ਤੁਸੀਂ ਸੁਣਿਆ ਹੋਣਾ ਪੰਜਾਬ ਦਾ ਮੁੱਖ ਮੰਤਰੀ ਬਿਆਨ ਦਿੰਦਾ ਹੈ ਕਿ ਅਸੀਂ ਜਿਹੜੇ ਵੱਖਵਾਦੀ ਸੋਚ ਦੇ ਬੰਦੇ ਤੇ ਜਾਂ ਫਿਰ ਸਾਡੇ ਸਮਾਜ ਦੇ ਵਿੱਚ ਕੋਈ ਗਲਤ ਚੀਜ਼ਾਂ ਫੈਲਣ, ਯਾਨੀ ਭਾਈ Amritpal Singh ਨੂੰ ਕਿਹਾ ਸੀ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਐਕਟਿਵ ਨਹੀਂ ਹੋਣ ਦੇਵਾਂਗੇ, ਚਾਹੇ ਉਹ ਕੋਈ ਵੀ ਹੋਵੇ। ਪਰ ਨਿਸ਼ਾਨਾ ਸਿੱਧਾ ਭਾਈ Amritpal Singh ਤੇ ਸਾਧਿਆ ਸੀ। ਇਹ ਵੀ ਤੁਸੀਂ ਜਾਣਦੇ ਹੋ ਕਿ ਪੰਜਾਬ ਦਾ ਮੁੱਖ ਮੰਤਰੀ ਔਰ ਸੈਂਟਰ ਦੀ ਗਵਰਨਮੈਂਟ ਆ ਜਿਹੜੀ, ਬਾਹਲੇ ਬੰਦੇ ਕਹਿੰਦੇ ਸੀ ਵੀ ਸੈਂਟਰ ਨੇ ਕੀ ਲੈਣਾ ਦੇਣਾ, ਸੈਂਟਰ ਨਾਲ ਹੀ ਤਾਂ ਟੱਕਰ ਸੀ ਉਹਦੀ ਔਰ ਪੰਜਾਬ ਦੀ ਸਰਕਾਰ ਦੇ ਨਾਲ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਦੂਜਾ ਰੂਪ ਕਿਹਾ ਗਿਆ ਭਾਈ Amritpal Singh ਨੂੰ, ਇਸੇ ਕਰਕੇ ਸੈਂਟਰ ਉਸ ਤੋਂ ਡਰਦੀ ਹੈ। ਤਾਂ ਹੁਣ ਪਹਿਲਾਂ ਵਕੀਲ ਦੇ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਭਾਈ ਅੰਮ੍ਰਿਤਪਾਲ ਦਾ ਜਿਹੜਾ ਇੱਕ ਕੇਸ ਹੈ ਮੇਰੇ ਕੋਲ ਬਠਿੰਡੇ, ਹਾਂ, ਜੋ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਇਹਨਾਂ ਦੇ ਉੱਪਰ ਕੀਤਾ ਹੋਇਆ ਹੈ। ਬਾਕੀ ਕੇਸਾਂ 'ਚ ਇਮਾਨ ਹੈ ਜਾਂ ਹੋਰ ਐਡਵੋਕੇਟ ਨੇ।
ਤੁਹਾਡਾ ਬਠਿੰਡੇ?
ਮੇਰੇ ਕੋਲ ਬਠਿੰਡੇ ਇੱਕ ਕੇਸ ਹੈ, ਹਾਂ, ਜੋ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਵਰਸਸ ਭਾਈ ਅੰਮ੍ਰਿਤਪਾਲ ਦੇ ਖਿਲਾਫ ਕੀਤਾ, ਜੋ ਪੈਂਡਿੰਗ ਹੈ, ਉਹ ਚੱਲ ਰਿਹਾ ਹੈ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇਹਨਾਂ ਨੂੰ ਪੇਸ਼ ਨਹੀਂ ਹੋਣ ਦਿੱਤਾ, ਇਹਦੇ ਮਗਰ ਬਹੁਤ ਵੱਡੀ ਸਿਆਸਤ ਹੈ। ਉਹ ਸਿਆਸਤ ਕੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਇਸ ਵਕਤ ਬੱਚਾ ਬੱਚਾ ਅੰਦਰ ਖਾਤੇ ਲਾਈਕ ਕਰ ਰਿਹਾ, ਉਹ ਡਰ ਰਹੇ ਨੇ।
2023 ਦੀ 18 ਮਾਰਚ ਨੂੰ ਜੋ ਕਾਂਡ ਹੋਇਆ ਪੰਜਾਬ ਦੇ ਅੰਦਰ, ਉਹ ਲੋਕਾਂ ਦੇ ਅੰਦਰ ਇੱਕ ਦਹਿਸ਼ਤ ਹੈ, ਲੋਕ ਬੋਲ ਨਹੀਂ ਰਹੇ।
ਕਿਹੜੇ ਵਾਲਾ ਕਾਂਡ?
ਜਿਸ ਦਿਨ ਭਾਈ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇੱਕ ਅਤਿਆਚਾਰ ਚੱਲਦਾ ਪੰਜਾਬ ਦੇ ਅੰਦਰ।
ਇਸ ਤੋਂ ਪਹਿਲੇ ਵਾਲਾ ਤੁਹਾਨੂੰ ਕਾਂਡ ਨਹੀਂ ਲੱਗਦਾ, ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ ਅੰਦਰ ਲਿਜਾਇਆ ਜਾਂਦਾ ਹੈ? ਕੀ ਤੁਸੀਂ ਇਸ ਨੂੰ ਠੀਕ ਠਹਿਰਾਉਂਦੇ ਹੋ? ਕੀ ਇਹ ਠੀਕ ਹੈ? ਇੱਕ ਸ਼ਖਸ ਨੂੰ ਆਪਣੇ ਸਾਥੀ ਨੂੰ ਛੁਡਵਾਉਣ ਦੇ ਲਈ ਅਗਰ ਅੰਮ੍ਰਿਤਪਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਢਾਲ ਬਣਾ ਕੇ ਉਸ ਨੂੰ ਥਾਣੇ ਦੇ ਅੰਦਰ ਲੈ ਕੇ ਜਾਂਦਾ ਹੈ, ਤੁਹਾਨੂੰ ਉਹ ਠੀਕ ਨਹੀਂ ਲੱਗ ਰਿਹਾ?
ਨਹੀਂ, ਮੈਂ ਇੱਕ ਤੁਹਾਨੂੰ ਗੱਲ
ਉਸ ਨੂੰ ਤੁਸੀਂ ਕੁਝ ਨਹੀਂ ਦੱਸਿਆ।
ਦੇਖੋ, ਜਿਹੜਾ ਭਾਈ ਅੰਮ੍ਰਿਤਪਾਲ ਦੀ ਗੁਰੂ ਗ੍ਰੰਥ ਸਾਹਿਬ ਨੂੰ ਮੇਰੀ ਗੱਲ ਤਾਂ ਸੁਣੋ ਨਾ।
ਉਹ ਗਲਤ ਹੈ। ਉਹ ਗਲਤ ਸੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਲੈ ਕੇ ਜਾਣਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਹ ਇੱਕ ਡੀਫੇਮ ਕਰਨ ਲਈ ਨਹੀਂ ਲੈ ਕੇ ਗਿਆ। ਭਾਈ ਅੰਮ੍ਰਿਤਪਾਲ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਦੇ ਮਕਸਦ ਨਾਲ ਨਹੀਂ ਲੈ ਕੇ ਗਿਆ। ਨੰਬਰ 1। ਦੂਸਰੀ, ਅਸੀਂ ਹਿਸਟਰੀ ਤੋਂ ਕੰਮ ਲਈਏ ਤਾਂ ਜਿੱਥੇ ਵੀ ਕਿਤੇ ਪੁਰਾਣੇ ਸਮੇਂ ਦੇ ਅੰਦਰ ਕਿਤੇ ਵੀ ਕੋਈ ਚੀਜ਼, ਕੋਈ ਵਹੀਰ ਚੱਲੀ ਹੈ ਜਾਂ ਕਿਤੇ ਕੋਈ ਸ਼ਹਾਦਤ ਦੇਣ ਜਾ ਰਿਹਾ ਹੈ ਜਾਂ ਕੋਈ ਲੜਾਈ ਚੱਲ ਰਹੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਹਮੇਸ਼ਾ ਹੀ ਸਿੱਖਾਂ ਦੇ ਨਾਲ ਰਹੀ ਹੈ ਤੇ ਉਹ ਲੈ ਕੇ ਗਏ ਨੇ।
ਤਾਂ ਜਿਹੜਾ ਹੁਣ ਇਹ ਪੱਤਰਕਾਰ ਸੀ ਔਰ ਵਕੀਲ ਖਾਰਾ ਸਾਹਿਬ, ਇਹਨਾਂ ਦੇ ਸਵਾਲ ਜਵਾਬ ਹੋ ਰਹੇ। ਵੀਡੀਓ ਬਹੁਤ ਲੰਬੀ ਆ, ਇਸ ਕਰਕੇ ਮੈਂ ਸੋਚਿਆ ਕਿ ਬਹੁਤ ਜ਼ਿਆਦਾ ਸਮਾਂ ਤੁਹਾਡਾ ਬਤੀਤ ਹੋਣਾ। ਤਾਂ ਜਿਹੜਾ ਹੁਣ ਇਹ ਮਾਮਲਾ ਰਿਹਾਈ ਨੂੰ ਲੈ ਕੇ ਇੱਕ ਬਹੁਤ ਵੱਡੀ, ਯਾਨੀ ਇਮਾਨ ਸਿੰਘ ਵਕੀਲ ਖਾਰਾ ਸਾਹਿਬ ਦਾ ਤੁਸੀਂ ਇੱਕ ਬਿਆਨ ਧਿਆਨ ਦੇ ਨਾਲ ਸੁਣਿਆ ਕਿ ਅੰਦਰ ਖਾਤੇ ਬੱਚਾ ਬੱਚਾ ਲਾਈਕ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਔਰ ਉਸੇ ਗੱਲ ਨੂੰ ਹੀ ਲੈ ਕੇ ਪੰਜਾਬ ਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਯਾਨੀ ਜਨਸੰਖਿਆ ਉੱਭਰ ਰਹੀ ਹੈ, ਵੱਡੇ ਪੱਧਰ ਤੇ ਲੋਕ ਜੁੜ ਰਹੇ ਨੇ ਔਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਜਿਹੜਾ NSA ਲੱਗਿਆ, ਉਹ ਵੀ ਟੁੱਟਣ ਜਾ ਰਿਹਾ। ਕਦੋਂ ਟੁੱਟਣ ਜਾ ਰਿਹਾ? ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ ਦੂਜੇ ਇਮਾਨ ਸਿੰਘ ਖਾਰਾ, ਉਹਨਾਂ ਨੇ ਇੱਕ ਸੈਸ਼ਨ ਦੇ ਵਿੱਚ ਜਿਹੜੀ ਹਾਜ਼ਰੀ ਲਵਾਉਣੀ ਸੀ, ਇੱਕ ਛੁੱਟੀ ਲਈ ਗਈ ਹੈ। ਉਸ ਤੋਂ ਬਾਅਦ ਹੁਣ ਹਾਜ਼ਰੀ ਲੱਗਣੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ। ਉਸ ਤੋਂ ਬਾਅਦ ਫਿਰ ਉਹਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਕੋਰਟ ਦੇ ਵਿੱਚ ਇੱਕ 29 ਜਨਵਰੀ ਨੂੰ ਸੁਣਵਾਈ ਵੀ ਹੋਈ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ, ਜਿਹੜਾ ਮਹੀਨਾ ਪਿਛਲਾ ਜਨਵਰੀ ਨੂੰ 29 ਨੂੰ ਸੁਣਵਾਈ ਹੋਈ ਹੈ। ਜ਼ਿਆਦਾਤਰ ਚੈਨਲਾਂ ਤੇ ਨਹੀਂ ਪਾਈ ਗਈ ਉਹ, ਇੱਕ ਦੋ ਚੈਨਲਾਂ ਤੇ ਚੱਲੀ ਵੀ ਹੈ। ਔਰ ਹੁਣ ਪੰਜਾਬ ਦੇ ਉਸ ਸੂਰਵੀਰ ਯੋਧੇ ਨੂੰ ਬੱਚਾ ਬੱਚਾ ਲਾਈਕ ਕਰ ਰਿਹਾ ਪੰਜਾਬ ਦੇ ਵਿੱਚੋਂ, ਇਹ ਸਾਰੇ ਲੋਕਾਂ ਨੂੰ ਪਤਾ ਹੈ। ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਪਾਸੇ ਸਰਕਾਰ ਡਿੱਗ ਚੁੱਕੀ ਹੈ ਔਰ ਦੂਜਾ ਨੰਬਰ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਹੁਣ ਸੁਣਵਾਈ ਹੋਣੀ ਹੈ, ਉਹ ਕਦੋਂ ਹੋਣੀ ਹੈ? ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੱਕ ਹਾਜ਼ਰੀ ਲੱਗਣੀ ਹੈ ਸੈਸ਼ਨ ਦੇ ਵਿੱਚ, ਉਹ ਜ਼ਰੂਰੀ ਹੈ, ਕਿਉਂਕਿ ਇੱਕ ਛੁੱਟੀ ਲਈ ਗਈ ਹੈ। ਲੋਕ ਸਭਾ ਦੇ ਸਪੀਕਰ ਓਮ ਪ੍ਰਕਾਸ਼ ਬਿਰਲਾ ਨੇ ਕਿਹਾ ਸੀ ਕਿ ਜੇਕਰ ਤੁਹਾਡਾ ਭਾਈ ਕਲਾਇੰਟ ਜਾਂ ਮੰਨ ਲਓ ਤੁਹਾਡਾ ਬੰਦਾ ਸੈਸ਼ਨ ਦੇ ਵਿੱਚ ਹਲੇ ਨਹੀਂ ਆ ਸਕਦਾ ਤੇ ਉਹਨੂੰ ਕੋਰਟ ਹਲੇ ਇਜਾਜ਼ਤ ਨਹੀਂ ਦਿੰਦਾ, ਤਾਂ ਫੇਰ ਤੁਸੀਂ ਮੇਰੇ ਤੋਂ ਛੁੱਟੀ ਲੈ ਸਕਦੇ ਹੋ ਲੰਬੇ ਟਾਈਮ ਦੇ ਲਈ। ਤਾਂ ਤੁਸੀਂ ਜਦੋਂ ਕੋਈ ਕਾਨੂੰਨੀ ਪ੍ਰਕਿਰਿਆ ਦੇ ਹਿਸਾਬ ਦੇ ਨਾਲ ਉਹਨੂੰ ਬਾਹਰ ਲੈ ਕੇ ਆਉਂਗੇ ਤੇ ਹਾਜ਼ਰੀ ਉਦੋਂ ਲੱਗ ਜਾਣੀ ਹੈ, ਤੇ ਨਹੀਂ ਤਾਂ 60 ਦਿਨਾਂ ਦਾ ਪ੍ਰਾਵਧਾਨ ਹੁੰਦਾ ਕਿ ਉਹਦੇ ਵਿੱਚ ਮੈਂਬਰਸ਼ਿਪ ਰੱਦ ਹੋ ਜਾਣੀ ਹੈ, ਜਿਹੜੀ ਕਿ ਪਾਰਲੀਮੈਂਟ ਦਾ ਐਮਪੀ ਬਣੇ ਨੇ ਭਾਈ Amritpal Singh, ਉਹ ਮੈਂਬਰਸ਼ਿਪ 60 ਦਿਨਾਂ ਦੇ ਵਿੱਚ ਯਾਨੀ ਰੱਦ ਹੋ ਜਾਣੀ ਸੀ। ਇਸ ਕਰਕੇ ਜਿਹੜੇ 60 ਦਿਨ ਉਹਦੇ ਪੂਰੇ ਵੀ ਹੋ ਚੁੱਕੇ ਨੇ, ਤੁਹਾਨੂੰ ਵੀ ਪਤਾ ਹੈ। ਪਰ ਜਿਹੜੀ ਛੁੱਟੀ ਲਈ ਗਈ ਹੈ, ਉਹ ਇਸੇ ਦੇ ਕਰਕੇ ਲਈ ਗਈ ਹੈ ਕਿ ਅੱਗੇ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਐਨਐਸਏ ਦੇ ਮੁਤਾਬਕ ਜਿਹੜੀ ਅਸੀਂ ਸੁਣਵਾਈ ਕਰਵਾਉਣੀ ਹੈ, ਕੋਰਟ ਦੇ ਵਿੱਚ ਜਿਹੜੀ ਬਹਿਸ ਕਰਨੀ ਹੈ, ਉਹਦੇ ਵਿੱਚ ਐਨਐਸਏ ਟੁੱਟਣ ਦਾ 200% ਦੱਸਿਆ ਗਿਆ ਚਾਂਸ ਹੈ। ਤੇ ਜਿਹੜਾ ਯੂਏਪੀਏ ਉਸ ਤੋਂ ਥੱਲੇ ਹੈ। ਉਹ ਪਹਿਲਾਂ ਸਭ ਤੋਂ ਵੱਡਾ ਐਕਟ ਹੈ ਜਿਹੜਾ ਉਹ ਐਨਐਸਏ ਹੈ, ਜਿਹਨੂੰ ਕਹਿੰਦੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਯਾਨੀ ਐਨਐਸਏ। ਤਾਂ ਉਸ ਧਾਰਾ ਨੂੰ ਤੋੜਨ ਦੇ ਲਈ ਪਹਿਲਾਂ ਹਾਜ਼ਰੀ ਜ਼ਰੂਰੀ ਹੈ, ਫਿਰ ਉਸ ਤੇ ਪ੍ਰਕਿਰਿਆ ਆਉਂਦੀ ਹੈ। ਐਨਐਸਏ ਦੀ ਸੁਣਵਾਈ ਚੱਲਣੀ ਹੈ ਹਾਈ ਕੋਰਟ ਦੇ ਵਿੱਚ। ਉਸ ਤੋਂ ਬਾਅਦ ਜਦੋਂ ਐਨਐਸਏ ਟੁੱਟਦੀ ਹੈ ਤੇ Amritpal Singh ਪੰਜਾਬ ਦੀ ਧਰਤੀ ਤੇ ਤੁਹਾਨੂੰ ਇੱਥੇ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਸਕਦੇ ਨੇ। ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਲੋਕ ਜਿਹੜੀ ਜਨਤਾ ਹੈਗੀ, ਜਨਤਾ ਜਨਾਰਦਨ ਹੁੰਦੀ ਹੈ, ਅਕਸਰ ਤੁਸੀਂ ਸਾਰੇ ਜਾਣਦੇ ਹੋ, ਜਨਤਾ ਹੀ ਬਣਾਉਂਦੀ ਹੈ ਤੇ ਜਨਤਾ ਹੀ ਢਾਉਂਦੀ ਹੈ। ਤੇ ਜਦੋਂ ਫਿਰ ਇਹਨਾਂ ਦੀ ਲੰਕਾ ਢਹਿੰਦੀ ਆ, ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਸ਼ਾ ਕੀ ਹੋਈ ਹੈ, ਪੰਜਾਬ ਦੇ ਵਿੱਚ ਵੀ ਔਰ ਦਿੱਲੀ ਦੇ ਵਿੱਚ ਵੀ, ਇਹ ਗੱਲਾਂ ਸਾਰੇ ਤੁਹਾਡੇ ਸਾਹਮਣੇ ਨੇ। ਤਾਂ ਪੰਜਾਬ ਵਾਲੇ, ਹੁਣ ਆਪਾਂ ਨੂੰ ਸਾਰਿਆਂ ਨੂੰ ਹੱਕ ਸੱਚ ਦੀ ਆਵਾਜ਼ ਨੂੰ ਰਲ ਮਿਲ ਕੇ ਬੁਲੰਦ ਕਰਨਾ ਚਾਹੀਦਾ। ਤਾਂ ਮੈਂ ਚਾਹੂੰਗਾ ਕਿ ਵੱਡੇ ਪੱਧਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕੀਤਾ ਜਾਵੇ। ਜਿੰਨੇ ਭਾਈ Amritpal Singh ਦੇ ਸਮਰਥਕ ਤੁਸੀਂ ਮੈਨੂੰ ਸੁਣ ਰਹੇ ਹੋ ਜਾਂ ਫਿਰ ਉਸ ਨੂੰ ਪਿਆਰ ਕਰਦੇ ਹੋ ਜਾਂ ਦਿਲੋਂ ਸੱਚ ਦੇ ਨਾਲ ਖੜੇ ਹੋ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਹੋਰ ਨੌਜਵਾਨਾਂ ਤੱਕ ਪਹੁੰਚੇ, ਆਪਣੀ ਜਨਤਾ ਤੱਕ ਪਹੁੰਚੇ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।